ਜੀ
ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ।
ਮਾਰੀ ਇਹ ਮਾਰੀ ਆ ਚਪੇੜ, ਇਹਦੇ ਨਹੀਂ ਵੱਜੀ ਜੀ।
ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇੱਧਰ ਵੇਖੋ ਜੀ ਮੇਰੇ ਪਿਆ ਨਿਸ਼ਾਨ ਇੱਧਰ ਇੱਧਰ ਪੁੱਛੋ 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 ਕੀ ਕਹਿੰਦੀ
ਕਿਹੜਾ ਨਿਸ਼ਾਨ ਹੈ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਝਗੜਾ ਪਤਾ ਉਹਨਾਂ ਪਾਰਟੀਆਂ ਦਾ, ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬ- ਬੁਲਾਇਆ ਇਹਦੀ ਦਰਖਾਸਤ ਦੇ ਸੰਬੰਧ ਵਿੱਚ, ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ।
ਹਾਂ। ਆਜੋ ਲੱਗੇ ਆਜੋ। ਹਾਂ,
ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ, ਬੱਚੇ ਬੱਚੇ ਛਡਾਉਣ ਲੱਗਾ ਤੇ ਉਹਨੇ ਮੇਰੇ ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਦੇ ਵੱਜ ਗਿਆ ਤੇ ਇਹਨੇ ਚਪੇੜ ਮੇਰੇ
ਉਹ ਕਹਿੰਦੇ ਜਾਣਬੁੱਝ ਕੇ ਮਾਰੀ ਚਪੇੜ।
ਭਾਜੀ, ਜੇ ਅਸੀਂ ਅਸੀਂ ਜਾਣ
ਮਾਰਤੀ।
ਦੋਨਾਂ ਦੇ ਵਿੱਚ
ਬੁੱਝ ਕੇ ਚਪੇੜ ਮਾਰੀ, ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ।
ਇਹਨੇ ਸ਼੍ਰੀਮਾਨ ਜੀ ਇਹ ਮਾਰੀ ਇਹ ਮਾਰੀ ਆ ਚਪੇੜ, ਇਹਦੇ ਨਹੀਂ ਵੱਜੀ ਜੀ।
ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇੱਧਰ ਵੇਖੋ ਜੀ ਮੇਰੇ ਪਿਆ ਨਿਸ਼ਾਨ ਇੱਧਰ ਇੱਧਰ ਪੁੱਛੋ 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 ਕੀ ਕਹਿੰਦੀ।
ਕਿਹੜਾ ਨਿਸ਼ਾਨ ਹੈ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਆਜ ਵੀ ਜੀ
ਮੇਰਾ ਨਾਮ ਮੋਨਿਕਾ ਧੀਰ ਆ। ਤੇ ਭਾਜੀ ਮਸਲਾ ਭਾਜੀ ਹੋਇਆ, ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਅਸੀਂ ਉਹਨਾਂ ਕੋਲ ਸਮਾਨ ਲਿਆ ਸੀ, ਉਸ ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੈਂਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ ਦੋ ਸੌ ਪਚਾਨਵੇਂ, ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ।
ਕੀ ਮਸਲਾ ਹੋਇਆ ਜੀ? ਹੂੰ ਹੂੰ
ਤਾਂ ਮੇਰੇ ਹਸਬੈਂਡ ਨੂੰ ਅੰਦਰ ਕਰਨ ਲੱਗੇ ਸੀ, ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ।
ਹੂੰ ਹੂੰ
ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ, ਚਪੇੜ ਮਾਰੀ ਤਾਂ ਅੱਗੋਂ ਸਾਰੇ ਜਣੇ ਕਹਿੰਦੇ ਕੋਈ ਨਹੀਂ ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ।
ਨਹੀਂ, ਤੁਹਾਡੇ ਮੂੰਹ ਤੇ ਕਿੰਨੇ ਮਾਰੀ ਚਪੇੜ?
ਕਿੰਨੇ ਮਾਰੀ? ਕੀ ਹੋ ਰਿਹਾ ਸੀ ਉਦੋਂ? ਰਾਜੀਨਾਮਾ ਹੋ ਰਿਹਾ ਸੀ, ਕੀ ਹੈ?
ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ। ਉਹ ਮੇਰੇ ਹਸਬੈਂਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੈਂਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ। ਰਜਿੰਦਰ ਰਜਿੰਦਰ ਕੁਮਾਰ
ਕਿੰਨੇ ਮਾਰੀ ਸੀ? ਕੀ ਹੈਗਾ ਸੀ?
ਕੌਣ ਹੈ?
ਏਐਸਆਈ?
ਏਐਸਆਈ।
ਹੂੰ ਤਾਂ ਉਸ ਤੋਂ ਬਾਅਦ ਫਿਰ
ਅੱਛਾ ਜੀ।
ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ।
ਹੂੰ
ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਦੇ ਆਹ ਪਰਚਾ ਠੋਕੋ ਤੇ ਇਹਨਾਂ ਦੇ ਆਹ ਪਰਚਾ ਠੋਕੋ।
ਤਾਂ ਜਦੋਂ ਰਾਜੀਨਾਮਾ ਆ ਰਿਹਾ ਸੀ, ਕੋਈ ਮਹਿਲਾ ਪੁਲਿਸ ਤੁਹਾਡੇ ਲਾਗੇ ਹੈਗੀ ਸੀ ਉੱਥੇ?
ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀਗੀ।
ਹੂੰ
ਹੂੰ
ਅਗਰ ਲੇਡੀਜ਼ ਪੁਲਿਸ, ਜੇ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ।
ਹੂੰ ਹੂੰ
ਹੂੰ
ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ।
ਹਾਂਜੀ ਭਾਜੀ, ਲੋਕ ਤਾਂ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈਗੇ।
ਪਛਾਣ ਹੈ ਤੁਹਾਨੂੰ ਇਸੇ
ਤਾਂ ਦੂਸਰੀ ਪਾਰਟੀ ਕਿੱਥੇ ਹੈ ਜੀ?
ਹਾਂਜੀ ਹਾਂਜੀ ਆਇਆ ਜਾ ਰਹੇ ਆ ਜੀ।
ਜੀ।
ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ।
ਮਾਰੀ ਇਹ ਮਾਰੀ ਆ ਚਪੇੜ, ਇਹਦੇ ਨਹੀਂ ਵੱਜੀ ਜੀ।
ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇੱਧਰ ਵੇਖੋ ਜੀ ਮੇਰੇ ਪਿਆ ਨਿਸ਼ਾਨ ਇੱਧਰ ਇੱਧਰ ਪੁੱਛੋ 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 ਕੀ ਕਹਿੰਦੀ।
ਕਿਹੜਾ ਨਿਸ਼ਾਨ ਹੈ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ, ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਝਗੜਾ ਪਤਾ ਉਹਨਾਂ ਪਾਰਟੀਆਂ ਦਾ, ਇਹਨਾਂ ਨੂੰ ਪਾਰਟੀਆਂ ਨੂੰ ਇੱਥੇ ਦਰਖਾਸਤ ਲਈ ਬ- ਬੁਲਾਇਆ ਇਹਦੀ ਦਰਖਾਸਤ ਦੇ ਸੰਬੰਧ ਵਿੱਚ, ਤੇ ਇਹਦਾ ਜਿਹੜਾ ਪਤੀ ਆ ਉਹ ਤਿਆਸ਼ ਵਿੱਚ ਆ ਗਿਆ।
ਹਾਂ। ਆਜੋ ਲੱਗੇ ਆਜੋ। ਹਾਂ,
ਉਹ ਇੱਕ ਦੂਜੇ ਨਾਲ ਆਪਣਾ ਹੱਥ ਪਾਈ ਹੋਣ ਲੱਗਿਆ, ਬੱਚੇ ਬੱਚੇ ਛਡਾਉਣ ਲੱਗਾ ਤੇ ਉਹਨੇ ਮੇਰੇ ਉਹਨੂੰ ਮੈਂ ਛਡਾਉਣ ਲੱਗਾ ਤੇ ਇਹ ਅੱਗੇ ਆ ਗਈ, ਇਹ ਇਹਦੇ ਧੱਫਾ ਕਦੇ ਵੱਜ ਗਿਆ।
ਉਹ ਕਹਿੰਦੇ ਜਾਣਬੁੱਝ ਕੇ ਮਾਰੀ ਚਪੇੜ।
ਤੇ ਇਹਨੇ ਚਪੇੜ ਮੇਰੇ ਮਾਰਤੀ।
ਭਾਜੀ ਜੇ ਅਸੀਂ ਅਸੀਂ ਜਾਣ ਬੁੱਝ ਕੇ ਚਪੇੜ ਮਾਰੀ,
ਦੋਨਾਂ ਦੇ ਵਿੱਚ
ਇਹਨੇ ਸ਼੍ਰੀਮਾਨ ਜੀ ਇਹ ਮਾਰੀ, ਇਹ ਮਾਰੀ ਆ ਚਪੇੜ।
ਅਸੀਂ ਜੇ ਜਾਣ ਬੁੱਝ ਕੇ ਚਪੇੜ ਮਾਰੀ ਆ, ਕੈਮਰੇ ਦੀਆਂ ਵੀਡੀਓ ਸਾਰੇ ਸਾਹਮਣੇ, ਇਹਨਾਂ ਨੇ ਮੇਰੇ ਚਪੇੜ ਮਾਰੀ, ਉਸ ਤੋਂ ਆਪਣਾ ਬਚਾਅ ਕਰਨ ਮੇਰੇ ਮੂੰਹ ਤੇ ਨਿਸ਼ਾਨ ਪਿਆ, ਆਪਣਾ ਬਚਾਅ ਕਰਨ ਦੇ ਬਾਅਦ ਮੈਂ ਇਹਨਾਂ ਦੇ ਮਾਰੀ ਆ।
ਇਹਦੇ ਨਹੀਂ ਵੱਜੀ ਜੀ। ਇੱਧਰ ਵੇਖੋ ਜੀ, ਮੇਰੇ ਪਿਆ ਨਿਸ਼ਾਨ ਇਹਨੇ।
ਕਿਹੜਾ ਨਿਸ਼ਾਨ ਹੈ ਭਾਜੀ? ਮੇਰੀ ਗੱਲ ਸੁਣੋ, ਜੇ ਮੈਂ ਝੂਠ ਬੋਲਦੀ ਆ ਨਾ, ਕੈਮਰੇ ਦੀ ਵੀਡੀਓਜ਼ ਹੈਗੀਆਂ ਵਾ, ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਦੇ ਬਰਾਬਰ ਚਪੇੜ ਮਾਰੀ ਕਿਉਂਕਿ ਇਹਨਾਂ ਨੇ ਲੇਡੀਜ਼ ਤੇ ਮਾਰੀ ਆ।
ਇੱਧਰ ਪੁੱਛੋ, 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 ਪੁੱਛੋ ਕੀ ਕਹਿੰਦੀ। ਆਜੋ ਵੀਰ ਜੀ, ਆਜੋ।
ਜੀ ਮੇਰਾ ਨਾਮ ਮੋਨਿਕਾ ਧੀਰ ਆ। ਤੇ ਭਾਜੀ ਮਸਲਾ ਭਾਜੀ ਹੋਇਆ, ਸਾਡਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ, ਅਸੀਂ ਉਹਨਾਂ ਕੋਲ ਸਮਾਨ ਲਿਆ ਸੀ, ਉਸ ਉਹਨਾਂ ਨੇ ਸਾਡੀ ਦੁਕਾਨ ਦੇ ਅੱਗੇ ਮਾਰਕੁੱਟ ਕੀਤੀ ਤੇ ਅੱਗੋਂ ਮੇਰੇ ਹਸਬੈਂਡ ਦੇ ਵੀ ਉਹਨਾਂ ਨੇ ਕੀ ਕਹਿੰਦੇ ਪਰਚਾ ਠੋਕਦੇ ਪਏ ਸੀਗੇ ਦੋ ਸੌ ਪਚਾਨਵੇਂ, ਮੈਨੂੰ ਨਹੀਂ ਪਤਾ ਕੀ ਹੈਗਾ ਕੀ ਨਹੀਂ।
ਕੀ ਮਸਲਾ ਹੋਇਆ ਜੀ? ਹੂੰ ਹੂੰ
ਤਾਂ ਮੇਰੇ ਹਸਬੈਂਡ ਨੂੰ ਅੰਦਰ ਕਰਨ ਲੱਗੇ ਸੀ, ਜੇ ਮੈਂ ਉੱਥੇ ਅੱਗੇ ਖੜੀ ਸੀ ਤਾਂ ਮੇਰੇ ਮੂੰਹ ਤੇ ਉਹਨਾਂ ਨੇ ਚਪੇੜ ਮਾਰ ਦਿੱਤੀ।
ਹੂੰ ਹੂੰ
ਤੇ ਭਾਜੀ ਅੱਗੋਂ ਕਹਿੰਦੇ ਤੁਹਾਨੂੰ ਦੋਨਾਂ ਨੂੰ ਅਸੀਂ ਅੰਦਰ ਕਰ ਦੇਣਾ, ਚਪੇੜ ਮਾਰੀ ਤਾਂ ਅੱਗੋਂ ਸਾਰੇ ਜਣੇ ਕਹਿੰਦੇ ਕੋਈ ਨਹੀਂ ਸਮਝਾ ਦਿੰਦੇ ਆ, ਗਲਤੀ ਹੋ ਗਈ ਇਹਨਾਂ ਕੋਲ ਗਲਤੀ ਹੋ ਗਈ। ਅਸੀਂ ਇੱਥੇ ਆ ਕੇ ਵੀ ਸੇਫ ਨਹੀਂ ਹੈਗੇ।
ਨਹੀਂ, ਤੁਹਾਡੇ ਮੂੰਹ ਤੇ ਕਿੰਨੇ ਮਾਰੀ ਚਪੇੜ?
ਕਿੰਨੇ ਮਾਰੀ? ਕੀ ਹੋ ਰਿਹਾ ਸੀ ਉਦੋਂ? ਰਾਜੀਨਾਮਾ ਹੋ ਰਿਹਾ ਸੀ? ਕੀ ਹੈ?
ਰਾਜੀਨਾਮਾ ਹੋ ਰਿਹਾ ਸੀ, ਰਿਪੋਰਟ ਲਿਖ ਰਹੇ ਸੀ, ਉਹ ਮੇਰੇ ਹਸਬੈਂਡ ਨੂੰ ਕਹਿੰਦੇ ਕਿ ਮੈਡਮ ਤੁਹਾਡਾ ਤੁਹਾਡਾ ਪਰਚਾ ਲਿਖ ਲਿਆ ਹੋਇਆ, ਜਿਹੜਾ ਤੁਹਾਡੇ ਹਸਬੈਂਡ ਦੇ ਖਿਲਾਫ ਪਰਚਾ ਕੀਤਾ ਵਾ ਉਹ ਉਹਨਾਂ ਨੂੰ ਅਸੀਂ ਇੱਥੇ ਰੱਖਣਾ ਵਾ, ਤੁਸੀਂ ਇੱਥੇ ਜਾਓ। ਮੈਂ ਕਿਹਾ ਕਿਉਂ ਇੱਥੇ ਰੱਖਣਾ, ਸਾਨੂੰ ਜਾਣ ਦਿਓ। ਤੇ ਕੀ ਕਹਿੰਦੇ ਨਹੀਂ ਜਾਣ ਦੇਣਾ, ਤਾਂ ਉਹਨਾਂ ਨੇ ਮੇਰੇ ਚਪੇੜ ਮਾਰ ਦਿੱਤੀ। ਰਜਿੰਦਰ ਰਜਿੰਦਰ ਕੁਮਾਰ
ਕਿੰਨੇ ਮਾਰੀ ਸੀ? ਕੀ ਹੈਗਾ ਸੀ?
ਕੌਣ ਹੈ?
ਏਐਸਆਈ?
ਏਐਸਆਈ।
ਹੂੰ ਤਾਂ ਉਸ ਤੋਂ ਬਾਅਦ ਫਿਰ
ਅੱਛਾ ਜੀ।
ਤਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਆਪਣੇ ਚਪੇੜ ਮਾਰੇ ਦਾ ਕੋਈ ਪਛਤਾਵਾ ਨਹੀਂ ਹੈਗਾ।
ਹੂੰ
ਅੱਗੋਂ ਕਹਿੰਦੇ ਕਿ ਇਹਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰਨਾ, ਇਹਨਾਂ ਦੇ ਆਹ ਪਰਚਾ ਠੋਕੋ ਤੇ ਇਹਨਾਂ ਦੇ ਆਹ ਪਰਚਾ ਠੋਕੋ।
ਤਾਂ ਜਦੋਂ ਰਾਜੀਨਾਮਾ ਆ ਰਿਹਾ ਸੀ, ਕੋਈ ਮਹਿਲਾ ਪੁਲਿਸ ਤੁਹਾਡੇ ਲਾਗੇ ਹੈਗੀ ਸੀ ਉੱਥੇ?
ਨਹੀਂ, ਕੋਈ ਮਹਿਲਾ ਪੁਲਿਸ ਲਾਗੇ ਨਹੀਂ ਹੈਗੀ ਸੀਗੀ।
ਹੂੰ
ਹੂੰ
ਅਗਰ ਲੇਡੀਜ਼ ਪੁਲਿਸ ਜੀ ਮੇਰੀ ਗਲਤੀ ਸੀ, ਲੇਡੀਜ਼ ਪੁਲਿਸ ਮਾਰ ਦਿੰਦੀ ਤੇ ਮੈਂ ਇੱਕ ਦੀਆਂ ਵੀ ਮੈਂ ਚਾਰ ਖਾ ਲੈਣੀਆਂ ਸੀ। ਮੈਂ ਆਪਣਾ ਬਚਾਅ ਕਰਨ ਵਾਸਤੇ ਇਹਨਾਂ ਨੇ ਮੈਨੂੰ ਕੀ ਕਹਿੰਦੇ ਕਹਿੰਦੇ ਤੁਹਾਨੂੰ ਅੰਦਰ ਕਰ ਦੇਣਾ ਵਾ।
ਹੂੰ ਹੂੰ
ਹੂੰ
ਕੀ ਲੋਕ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈ?
ਹਾਂਜੀ ਭਾਜੀ, ਲੋਕ ਤਾਂ ਥਾਣੇ ਦੇ ਵਿੱਚ ਵੀ ਸੇਫ ਨਹੀਂ ਹੈਗੇ।
ਪਛਾਣ ਹੈ ਤੁਹਾਨੂੰ ਇਸ ਏਐਸਆਈ ਦੀ?
ਤਾਂ ਦੂਸਰੀ ਪਾਰਟੀ ਕਿੱਥੇ ਹੈ ਜੀ?
ਹਾਂਜੀ ਹਾਂਜੀ ਆਇਆ ਜਾ ਰਹੇ ਆ।